ਅੱਜ ਆਪਾਂ ਬਣਾਈ ਸੀ ਜੀ ਬਹੁਤ ਹੀ ਐਨਰਜੀ ਵਾਲੀ ਚੀਜ਼। ਹੁਣ ਬੱਚੇ ਹੁੰਦੇ ਨੇਗੇ ਛੋਟੇ ਛੋਟੇ, ਮਤਲਬ ਸਾਰਾ ਦਿਨ ਭੱਜ ਦੌੜ ਕਰਦੇ ਨੇ। ਅੱਜ ਇਹ ਕਹਿ ਰਹੇ ਸੀਗੇ ਮੇਰੇ ਨਾਲ ਐਕਸਰਸਾਈਜ਼ ਕਰੋ ਤੇ ਕਿੰਨਾ ਟਾਈਮ ਲੱਗ ਰਿਹਾ, ਤੇ ਮੈਂ ਕਿਹਾ ਚਲੋ ਜੀ ਇੱਕ ਵਧੀਆ ਚੀਜ਼ ਬਣਾ ਕੇ ਦਿੰਨੇ ਆਗੇ। ਇਹਦੇ ਲਈ ਆਪਾਂ ਲੈਣੇ ਨੇ ਜੀ ਭੁੱਜੇ ਛੋਲੇ, ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ। ਪੂਰੀ ਗਰਮੀ ਆਪਾਂ ਇਹ ਜਿਹੜਾ ਸ਼ੇਕ ਆ ਬਣਾ ਕੇ ਪੀ ਸਕਦੇ ਹਾਂ। ਆਪਾਂ ਕਾਫੀ ਸਾਰਾ ਜਿਹੜਾ ਪਾਊਡਰ ਆ ਉਹ ਪੀਸ ਕੇ ਰੱਖ ਸਕਦੇ ਆਂਗੇ। ਤੇ ਇੱਧਰ ਆਪਾਂ ਜਿਹੜੇ ਭੁੱਜੇ ਛੋਲੇ ਆ ਉਹ ਉੱਪਰ ਉੱਪਰ ਜਿਹੜਾ ਮੋਟਾ ਮੋਟਾ ਛਿਲਕਾ ਸੀਗਾ ਉਹ ਆਪਾਂ ਲਾਤਾ ਸੀਗਾ ਤੇ ਇਹਦਾ ਬਰੀਕ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲਿਆ ਸੀ। ਇਹ ਬਰੀਕ ਪਾਊਡਰ ਜਿਹੜਾ ਆਪਾਂ ਤਿਆਰ ਕਰਿਆ ਜੀ, ਇਹਨੂੰ ਕਿਸੇ ਵੀ ਏਅਰ ਟਾਈਟ ਡੱਬੇ ਵਿੱਚ ਆਪਾਂ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਲੈਣਾ ਤਾਂ ਜੋ ਇਹ ਖਰਾਬ ਨਾ ਹੋਵੇ, ਸਿੱਲ ਨਾ ਫੜੇ ਤੇ ਪੂਰੀ ਗਰਮੀ ਵਧੀਆ ਜਿਹੜਾ ਆਪਾਂ ਸ਼ੇਕ ਆ ਉਹ ਬਣਾ ਕੇ ਇੰਜੋਏ ਕਰ ਸਕਦੇ। ਬਹੁਤ ਹੀ ਜ਼ਿਆਦਾ ਐਨਰਜੀ ਵਾਲਾ, ਸਰੀਰ ਨੂੰ ਠੰਡਕ ਦੇਣ ਵਾਲਾ, ਜਿਹੜਾ ਆਪਣਾ ਸਰੀਰ ਆ ਵਧੀਆ ਫੁਰਤੀ ਮਹਿਸੂਸ ਕਰਦਾ। ਤੇ ਇਹਦੇ ਲਈ ਆਪਾਂ ਲੈਣਾ ਜੀ ਦੁੱਧ। ਇਹ ਦੁੱਧ ਆ ਜਿਹੜਾ ਆਪਾਂ ਉਬਾਲ ਕੇ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ, ਕਿਉਂਕਿ ਕੱਚੇ ਦੁੱਧ ਵਿੱਚ ਕਈ ਵਾਰ ਬੈਕਟੀਰੀਆ ਹੁੰਦੇ ਨੇ ਜੋ ਲਾਗ ਲਗਾ ਸਕਦੇ ਨੇ। ਕਈ ਵਾਰ ਬੱਚਿਆਂ ਨੂੰ ਆਪਾਂ ਦੁੱਧ ਕੱਚਾ ਹੀ ਦੇਣ ਲੱਗ ਜਾਂਦੇ ਹਾਂ, ਇਸ ਕਰਕੇ ਉਬਾਲ ਕੇ ਠੰਡਾ ਕਰਕੇ ਹੀ ਦੇਣਾ ਚਾਹੀਦਾ। ਠੰਡਾ ਆਪਾਂ ਕਰ ਲਿਆ। ਇਹਦੇ ਵਿੱਚ ਆਪਾਂ ਪਾ ਲਏ ਚਾਰ ਚਮਚ ਭੁੱਜੇ ਛੋਲਿਆਂ ਦਾ ਪਾਊਡਰ, ਜਿਹਨੂੰ sattu ਪਾਊਡਰ ਵੀ ਕਹਿ ਦਿੰਦੇ ਨੇਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਕੇਲੇ ਜਾਂ ਡੇਢ ਕੇਲਾ ਜਾਂ ਇੱਕ ਕੇਲਾ, ਜਿੰਨਾ ਕੁ ਵੀ ਆਪਾਂ ਨੇ ਮਤਲਬ ਵੀ ਕਹਿ ਸਕਦੇ ਵੀ ਆਪਾਂ ਗਾੜਾ ਬਣਾਉਣਾ ਹੋਵੇ ਜਿਹੜਾ ਸ਼ੇਕ ਉਹਨਾਂ ਕੁ ਆਪਾਂ ਇਹਦੇ ਵਿੱਚ ਪਾ ਸਕਦੇ। ਬਸ ਦੋ ਕੇਲਾ ਤੋਂ ਜ਼ਿਆਦਾ ਨਹੀਂ ਪਾਉਣਾ ਹੈਗਾ, ਇੱਕ ਜਾਂ ਡੇਢ ਕੇਲਾ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਪਾ ਦੇਣਾ ਹੈਗਾ। ਇਹਦੇ ਵਿੱਚ ਪੋਟਾਸ਼ੀਅਮ ਬਹੁਤ ਮਾਤਰਾ 'ਚ ਹੁੰਦਾ ਗਾ, ਸੋ ਇਹ ਐਨਰਜੀ ਵੀ ਦਿੰਦਾ। ਜਿਹੜਾ ਬੱਚੇ ਹੁੰਦੇ ਨੇ ਹੁਣ ਜਿਵੇਂ ਸਾਰਾ ਦਿਨ ਭੱਜ ਦੌੜ ਕਰਦੇ ਨੇ, ਸੋ ਬੱਚੇ ਨੂੰ ਐਨਰਜੀ ਵੀ ਮਿਲਦੀ ਹੈ ਇਸ ਡਰਿੰਕ ਦੇ ਨਾਲ। ਗਰਮੀ ਦੇ ਦੌਰਾਨ ਜਿਵੇਂ ਸਰੀਰ ਅੰਦਰ ਗਰਮੈਸ਼ ਹੁੰਦੀ, ਜਿਹੜਾ sattu ਪਾਊਡਰ ਆ ਉਹ ਠੰਡਕ ਦਿੰਦਾ ਸਰੀਰ ਨੂੰ। ਅਤੇ ਜਿਹੜੀ ਤ ਮਤਲਬ ਵੀ ਕੋਈ ਵੀ ਕਮੀ ਆ, ਜਿਵੇਂ ਆਇਰਨ ਦੀ ਕਮੀ ਹੋ ਗਈ ਜੀ, ਖੂਨ ਦੀ ਘਾਟ ਹੁੰਦੀ ਆ, ਉਹ ਵੀ ਪੂਰੀ ਹੁੰਦੀ ਹੈ। ਦੋ ਆਪਾਂ ਲੈ ਲਏ ਸੀ ਜੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਖੰਜੂਰਾਂ, ਜੋ ਕਿ ਆਪਾਂ ਪਹਿਲਾਂ ਭਿਉਂ ਕੇ ਰੱਖ ਲੈਣੇ ਨੇ ਦੋ ਤਿੰਨ ਘੰਟਿਆਂ ਵਾਸਤੇ, ਤਾਂ ਜੋ ਜਿਹੜੇ ਇਹਨਾਂ ਦੀ ਤਸੀਰ ਆ ਉਹ ਠੰਡੀ ਹੋ ਜੇ ਅਤੇ ਗਰਮੀ ਦੇ ਦੌਰਾਨ ਆਪਾਂ ਨੂੰ ਇਹਦੇ ਫਾਇਦੇ ਹੀ ਮਿਲਣ। ਅਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ 'ਚ ਪਾ ਕੇ ਚੰਗੀ ਤਰ੍ਹਾਂ ਇਹਦਾ ਇੱਕ ਪੇਸਟ ਬਣਾ ਲੈਣਾ, ਸ਼ੇਕ ਬਣਾ ਲੈਣਾ ਜੀ। ਦੁੱਧ ਵਿੱਚ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਜਿਹੜਾ ਸ਼ੇਕ ਆ ਉਹ ਬਿਲਕੁਲ ਰੈਡੀ ਹੋ ਗਿਆ। ਅਤੇ ਹੁਣ ਆਪਾਂ ਇਹਨੂੰ ਗਲਾਸਾਂ ਵਿੱਚ ਕਰ ਲੈਂਦੇ ਹਾਂ ਸਰਵ। ਪਰ ਆਪਾਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਪਾ ਸਕਦੇ ਹਾਂ ਜੋ ਵੀ ਆਪਾਂ ਨੂੰ ਪਸੰਦ ਹੋਵੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਗਾੜਾ ਗਾੜਾ ਅਤੇ ਟੇਸਟੀ ਟੇਸਟੀ ਜਿਹੜਾ ਆਪਣਾ ਸ਼ੇਕ ਆ ਬਣ ਕੇ ਤਿਆਰ ਹੋਇਆ, sattu shake ਮਤਲਬ ਬਨਾਨੇ ਵਾਲਾ। ਅਤੇ ਇਹਦੇ ਉੱਪਰ ਤੁਸੀਂ ਡਰਾਈ ਫਰੂਟ ਆ ਜਿਹੜੇ ਉਹ ਪਹਿਲਾਂ ਭਿਉਂ ਕੇ ਬਰੀਕ ਕੱਟ ਕੇ ਵੀ ਪਾ ਸਕਦੇ ਹੋ ਜੇਕਰ ਪਸੰਦ ਆ, ਤਾਂ ਨਹੀਂ ਇੱਦਾਂ ਵੀ ਆਪਾਂ ਇਹਨੂੰ ਪੀ ਸਕਦੇ ਹਾਂ। ਅਤੇ ਇਹ ਮੈਨੂੰ ਕਹਿ ਰਹੇ ਸੀ ਡਰਾਈ ਫਰੂਟ ਤਾਂ ਪਾ ਹੀ ਦਿਓ ਜੀ, ਕਿਉਂਕਿ ਟੇਸਟ ਵਧੀਆ ਆਉਂਦਾ ਜਦੋਂ ਵਿੱਚ ਮੂੰਹ ਦੇ ਆਉਂਦੇ ਨੇਗੇ। ਮੈਂ ਕਿਹਾ ਚਲੋ ਠੀਕ ਆ ਜੀ। ਤਾਂ ਇੱਧਰ ਆਪਾਂ ਲੈ ਆਂਦੇ ਸੀਗੇ ਥੋੜ੍ਹੇ ਜਿਹੇ ਬਦਾਮ ਅਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਾਉਣ ਲੱਗ ਗਏ ਸੀਗੇ। ਜਿਵੇਂ ਪਿਸਤਾ ਹੋ ਗਿਆ ਜੀ, ਬਦਾਮ ਹੋ ਗਏ, ਇਹਨੂੰ ਆਪਾਂ ਪਹਿਲਾਂ ਹੀ ਪਾਣੀ 'ਚ ਭਿਉਂ ਕੇ ਬਾਅਦ 'ਚ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਸਕਦੇ ਹਾਂ, ਤਾਂ ਜੋ ਉਹਨਾਂ ਜਿਹੜੀ ਤਸੀਰ ਆ ਉਹ ਠੰਡੀ ਹੋ ਜੇ। ਅਤੇ ਮੈਂ ਭੁੱਲ ਗਈ ਸੀ, ਮੈਂ ਕਹਿ ਰਹੀ ਸੀ ਜੀ ਉਹ ਆਪਣੇ ਕੋਲ ਡਰਾਈ ਫਰੂਟ ਕਟਰ ਤਾਂ ਪਿਆ, ਉਹਦੇ ਵਿੱਚ ਪਾ ਕੇ ਆਪਾਂ ਕੱਟ ਲੈਂਦੇ ਹਾਂ। ਅਤੇ ਜਿਹੜਾ ਇਹ ਕਟਰ ਬਹੁਤ ਹੀ ਸੋਹਣੇ ਪੀਸ ਕੱਟਦਾ ਗਾ। ਅਤੇ ਇਹ ਆਪਾਂ ਪਾ ਕੇ ਉੱਪਰ ਗਲਾਸਾਂ ਉੱਪਰ ਚੰਗੀ ਤਰ੍ਹਾਂ ਆਪਾਂ ਇਹਦੇ ਲਗਾਤੇ ਸੀ। ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਵਧੀਆ ਇਹ ਪੀਸ ਕੱਟਦਾ ਗਾ। ਸੋ ਜਿਹੜਾ ਸ਼ੇਕ ਸੀਗਾ ਇੰਨੀ ਜ਼ਿਆਦਾ ਐਨਰਜੀ ਵਾਲਾ ਅਤੇ ਟੇਸਟੀ ਬਣਿਆ ਸੀਗਾ ਗਰਮੀ ਦੇ ਦੌਰਾਨ।
ਮਤਲਬ ਆਪਾਂ ਕਈ ਪ੍ਰਕਾਰ ਦੇ ਡਰਿੰਕ ਲੈ ਕੇ ਆਉਂਦੇ ਹਾਂ ਜਿਹਦੇ ਆਪਾਂ ਨੂੰ ਫਾਇਦੇ ਤਾਂ ਕੀ ਮਿਲਣੇ, ਨੁਕਸਾਨ ਹੀ ਮਿਲਦੇ ਨੇਗੇ। ਸੋ ਬੱਚਿਆਂ ਨੂੰ ਜਾਂ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਆਪਾਂ ਜੇਕਰ ਸ਼ੇਕ ਮਤਲਬ ਅਲੱਗ-ਅਲੱਗ ਪ੍ਰਕਾਰ ਦੇ ਆਪਾਂ ਬਣਾ ਕੇ ਦਿੰਦੇ ਹਾਂ, ਤਾਂ ਉਹਦੇ ਨਾਲ ਸਰੀਰ ਨੂੰ ਮਤਲਬ ਇੱਕ ਤਰ੍ਹਾਂ ਦੀ ਐਨਰਜੀ ਵੀ ਮਿਲਦੀ ਆ ਅਤੇ ਕੋਈ ਵੀ ਨੁਕਸਾਨ ਨਹੀਂ ਹੁੰਦਾ। ਅਤੇ ਇੱਧਰ ਸਾਡੇ ਕਾਕੂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ, ਕਿਉਂਕਿ ਜੋ ਵੀ ਆਪਾਂ ਘਰ ਵਿੱਚ ਬਣਾਉਂਦੇ ਹਾਂ, ਜਿਵੇਂ ਆਪਾਂ ਮੈਂਗੋ ਜੂਸ ਬਣਾ ਲਿਆ ਜੀ, ਜਾਂ ਆਪਾਂ ਜਿਹੜਾ sattu shake ਬਣਾਇਆ ਗਾ, ਹੋਰ ਵੀ ਫਰੂਟ ਜੂਸ ਬਣਾ ਕੇ ਦਿੰਦੇ ਹਾਂ, ਤਾਂ ਉਹਦੇ ਨਾਲ ਸਰੀਰ ਨੂੰ ਐਨਰਜੀ ਮਿਲਦੀ, ਕੋਈ ਵੀ ਨੁਕਸਾਨ ਨਹੀਂ ਮਿਲਦੇ। ਜੋ ਬਾਹਰਲੇ ਆਪਾਂ ਕੈਮੀਕਲ ਵਾਲੇ ਗਲਾਸ ਭਰ ਭਰ ਪੀਂਦੇ, ਜਿਹਦਾ ਆਪਾਂ ਨੂੰ ਨੁਕਸਾਨ ਹੀ ਮਿਲਦੇ ਨੇ। ਅਤੇ ਇੱਥੇ ਇਹਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ। ਸੋ ਦੋਸਤੋ, ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਕਿਉਂਕਿ ਸਰੀਰ ਨੂੰ ਗਰਮੀਆਂ ਦੇ ਦੌਰਾਨ ਠੰਡਕ ਵੀ ਦਿੰਦਾ ਅਤੇ ਬਹੁਤ ਹੀ ਜ਼ਿਆਦਾ ਆਪਾਂ ਨੂੰ ਐਨਰਜੀ ਵੀ ਦਿੰਦਾ। ਸੋ ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।